ਇਹ ਲਗਭਗ ਅੱਠ ਸੌ ਘੰਟਾ ਚੱਲਿਆ ਹੋਇਆ ਜੀ।
ਠੀਕ।
ਹੈਗਾ ਜੀ ਦੋ ਹਜ਼ਾਰ ਸਤਾਰਾਂ ਮਾਡਲ।
ਠੀਕ ਆ, ਜਿਵੇਂ ਇੰਜਨ ਗੇਅਰ ਜਮਾ ਓਕੇ ਆ ਜਮਾ।
ਜਮਾ ਓਕੇ ਜੀ।
ਇਹ ਸਤਾਰਾਂ ਸੌ ਘੰਟਾ ਚੱਲਿਆ, ਉਹ ਉਨੱਤੀ ਸੌ ਘੰਟਾ ਚੱਲਿਆ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਇਸ ਵਕਤ ਪਟਿਆਲਾ ਕਬਾੜ ਮਾਰਕੀਟ ਦੇ ਵਿੱਚ ਤੇ ਬਾਈ ਨਾਲ ਆਪਾਂ ਥੋੜੀ ਗੱਲਬਾਤ ਕਰਵਾਵਾਂਗੇ। ਇਹਨਾਂ ਕੋਲ ਹੁੰਦੇ ਆ ਜੀ ਟਰੈਕਟਰ, ਲਗਭਗ ਹਰ ਸਟੇਟ ਦਾ ਨੰਬਰ ਹੀ ਮਿਲ ਜਾਂਦਾ, ਹਰਿਆਣਾ ਲੈਣਾ ਚਾਹੇ ਪੰਜਾਬ ਲੈਣਾ, ਕਾਗਜ਼ ਪੱਤਰ ਤੁਹਾਨੂੰ ਸਾਰੀ ਡਿਟੇਲ ਦਵਾਂਗੇ।
ਹਾਂਜੀ,
ਤੇ ਇਹਨਾਂ ਦੀ ਸ਼ਾਪ ਨੰਬਰ ਸ਼ੁਰੂ ਦੇ ਵਿੱਚ ਆਪਾਂ ਬੋਲ ਦਈਏ ਇੱਕ ਸੌ ਚਾਲੀ ਬਟਾ ਇੱਕ, ਇਹ ਸ਼ਾਪ ਨੰਬਰ ਆ। ਹੋਰ ਸਵਾਗਤ ਆ ਜੀ ਆਪਣੇ ਪੇਜ ਤੇ।
ਧੰਨਵਾਦ ਜੀ।
ਤੇ ਹੁਣ ਕਰਨ ਲੱਗੇ ਜੀ ਵੀਡੀਓ ਸਟਾਰਟ। ਪਹਿਲਾਂ ਤਾਂ ਇਹਦੇ ਬਾਰੇ ਦਿਓ ਜੀ ਜਾਣਕਾਰੀ, ਟਰੈਕਟਰ ਜਮਾਂ ਹੀ ਨਵਾਂ ਲੱਗਦਾ।
ਹਾਂਜੀ ਭਾਈ ਜੀ, ਇਹ ਹੈਗਾ ਜੀ ਦੋ ਹਜ਼ਾਰ ਬਾਈ ਮਾਡਲ ਹੈ ਜੀ, ਪੰਜਾਬ ਨੰਬਰ, ਸ਼ਟਲ ਗੇਅਰ ਦੇ ਵਿੱਚ ਆਉਂਦਾ ਜੀ।
ਠੀਕ ਹੈ, ਬਾਈ ਮਾਡਲ ਆ।
ਇਹ ਲਗਭਗ ਅੱਠ ਸੌ ਘੰਟਾ ਚੱਲਿਆ ਹੋਇਆ ਜੀ ਤੇ ਇਹਦੀ ਡਿਮਾਂਡ ਹੈਗੀ ਹੈ ਬਾਈ ਜੀ ਸਾਢੇ ਸੱਤ ਲੱਖ ਜੀ।
ਠੀਕ ਹੈ, ਸਾਢੇ ਸੱਤ ਲੱਖ ਰੁਪਈਆ ਡਿਮਾਂਡ ਆ ਤੇ ਚੱਲਿਆ ਮਿੱਤਰੋ ਅੱਠ ਸੌ ਘੰਟੇ ਹੀ ਆ ਸਿਰਫ। ਤੇ ਕੁਲਜਿੰਦਰ ਇੱਕ ਵਾਰੀ ਕੈਮਰਾ ਘੁਮਾ ਦੇ, ਟਰੈਕਟਰ ਜਿਵੇਂ ਏਜੰਸੀ 'ਚ ਖੜਾ ਚਮਕਦਾ ਹੁੰਦਾ, ਐਸ ਲੋਟ ਚਮਕਦਾ। ਸੋ ਸਾਤੇ ਦੇਖੋ, ਕਿਤੇ ਸਿੰਗਲ ਸਕ੍ਰੈਚ ਤੱਕ ਨਹੀਂ।
ਛੱਤਰੀ ਨਾਲ ਲੱਗੇਗੀ ਜੀ।
ਛਤਰੀ ਹੈਗੀ ਆ, ਛਤਰੀ ਹੈਗੀ ਆ।
ਹੂੰ
ਨੰਬਰ ਇਹ ਪੰਜਾਬ ਹੀ ਆ, ਨੰਬਰ ਪੰਜਾਬ ਆ।
ਹਾਂਜੀ ਵੀਰੇ।
ਬਾਕੀ ਕਾਗਜ਼ ਪੱਤਰ ਤੁਹਾਨੂੰ ਓਕੇ ਮਿਲੂ ਟਰੈਕਟਰ ਦਾ। ਤੇ ਇਹ ਇੱਕ ਵਾਰ ਡਿਮਾਂਡ ਆ, ਬਾਈ ਰਜਨੀਸ਼ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਉੱਥੋਂ ਤੁਸੀਂ ਲਾ ਲਿਓ। ਤੇ ਹੁਣ ਜੇ ਗੱਲ ਕਰੀਏ ਇੱਧਰ ਬਵੰਜਾ ਦਸ ਦੀ, ਇਹ ਹੈਗਾ ਪੂਰਾ ਟ੍ਰੈਂਡਿੰਗ 'ਚ ਹੁਣ ਕੰਮ ਇਹਦਾ।
ਇਹ ਹੈਗਾ ਜੀ ਦੋ ਹਜ਼ਾਰ ਸਤਾਰਾਂ ਮਾਡਲ, ਨੰਬਰ ਇਹਦਾ ਹਰਿਆਣੇ ਦਾ ਹੈ ਜੀ।
ਠੀਕ ਹੈ, ਇਹ ਐਚ ਆਰ ਨੰਬਰ ਦੇ ਵਿੱਚ ਆ, ਇਹ ਹਰਿਆਣਾ ਨੰਬਰ ਦੇ ਵਿੱਚ ਆ ਜੀ।
ਹਾਂਜੀ, ਐਨ ਓ ਸੀ ਕਢਾ ਦਿਆਂਗੇ ਜੀ, ਪੰਜਾਬ ਨੰਬਰ ਹੋ ਜਾਏਗਾ।
ਠੀਕ ਹੈ, ਐਨ ਓ ਸੀ ਮਿਲ ਜੂ, ਐਚ ਆਰ ਨੰਬਰ ਦੇ ਵਿੱਚ ਆ। ਕੰਡੀਸ਼ਨ ਚੈੱਕ ਕਰ ਸਕਦੇ ਹੋ ਟਰੈਕਟਰ ਦੀ ਮਿੱਤਰੋ, ਟਰੈਕਟਰ ਪੂਰਾ ਫੁੱਲ ਚੰਗਾ ਪਿਆ, ਜੇ ਕੇ ਦੇ ਟਾਇਰ ਲੱਗੇ ਪਿਆ ਪਿਛਲੇ, ਤੇ ਟਰੈਕਟਰ ਹੈਗਾ ਕਿਸਾਨ ਵੀਰ ਦਾ ਸਾਹਮਣੇ ਵਾ, ਸੋ ਸੂ ਤੇ ਦੇਖ ਸਕਦੇ ਹੋ। ਬਾਕੀ ਇਹਦੀ ਡਿਮਾਂਡ ਕਿੰਨੀ ਹੈ ਜੀ ਆਪਣੀ?
ਇਹਦੀ ਹੈਗੀ ਹੈ ਜੀ ਪੰਜ ਪੈਂਤੀ,
ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਏ ਇਹਦੀ ਡਿਮਾਂਡ ਆ।
ਬਾਕੀ ਮੌਕੇ ਤੇ ਮਾਣ ਤਾਣ ਕਰ ਦਿਆਂਗੇ ਜੀ।
ਬਾਕੀ ਮਾਨਤਾਨ ਮੌਕੇ ਤੇ ਹੋ ਜੂ। ਤੇ ਹੁਣ ਆ ਗਿਆ ਜੀ ਸੱਤੀ ਤੀਹ ਸਪੈਸ਼ਲ ਐਡੀਸ਼ਨ, ਤੇ ਇਹ ਕਿੰਨਾ ਮਾਡਲ ਆ ਜੀ?
ਇਹ ਦੋ ਹਜ਼ਾਰ ਉੱਨੀ ਜੀ,
ਠੀਕ ਹੈ, ਦੋ ਹਜ਼ਾਰ ਉੱਨੀ ਮਾਡਲ ਦੇ ਵਿੱਚ ਆ। ਤੇ ਨੰਬਰ ਕਿੱਥੋਂ ਦਾ ਜੀ ਟਰੈਕਟਰ ਦਾ?
ਨੰਬਰ ਇਹ ਵੀ ਹਰਿਆਣੇ ਦਾ, ਐਨ ਓ ਸੀ ਮਿਲ ਜੇਗੀ ਜੀ, ਪੰਜਾਬ ਨੰਬਰ ਲੱਗ ਜਾਏਗਾ।
ਠੀਕ ਹੈ, ਤੇ ਜਿਵੇਂ ਆਪਾਂ ਹੁਣ ਦੋਨੇ ਟਰੈਕਟਰ ਦਿਖਾਇਆ ਜੀ, ਉਹ ਤਾਂ ਚਲੋ ਉਹਦੀ ਤਾਂ ਪੁੱਛਣ ਦੀ ਲੋੜ ਹੀ ਨਹੀਂ, ਜਿਵੇਂ ਅੱਠ ਸੌ ਘੰਟੇ 'ਚ ਤਾਂ ਹੁੰਦਾ ਹੀ ਕੁਛ ਨਹੀਂ।
ਹਾਂਜੀ,
ਇਹਨਾਂ ਦਾ ਜਿਵੇਂ ਇੰਜਨ ਗੇਅਰ ਜਮਾ ਓਕੇ ਆ ਜਮਾ।
ਜਮਾ ਓਕੇ ਜੀ। ਇਹ ਚੱਲਿਆ ਤਕਰੀਬਨ ਸਤਾਰਾਂ ਸੌ ਘੰਟਾ ਜੀ, ਉਹ ਚੱਲਿਆ ਜੀ ਉਨੱਤੀ ਸੌ ਘੰਟਾ।
ਠੀਕ ਹੈ, ਇਹ ਸਤਾਰਾਂ ਸੌ ਘੰਟਾ ਚੱਲਿਆ, ਉਹ ਉਨੱਤੀ ਸੌ ਘੰਟਾ ਚੱਲਿਆ।
ਹਾਂਜੀ,
ਤੇ ਇਹਦੀ ਸਪੈਸ਼ਲ ਐਡੀਸ਼ਨ ਦੀ ਡਿਮਾਂਡ ਜੀ?
ਇਹਦੀ ਛੇ ਚਾਲੀ ਜੀ।
ਇਹਦੀ ਛੇ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਆ, ਇਹਦੀ ਵੀ ਐਨ ਓ ਸੀ ਮਿਲ ਜੂ, ਐਚ ਆਰ ਨੰਬਰ ਦੇ ਵਿੱਚ ਐਨ ਓ ਸੀ ਮਿਲ ਜੂ।
ਹਾਂਜੀ, ਮਿਲ ਜੂ।
ਤੇ ਹੁਣ ਆ ਜਾਂਦੀ ਹੈ ਜਿਵੇਂ ਹੁਣ ਤੁਹਾਨੂੰ ਵੈਰਾਈਟੀਆਂ ਮਿੱਤਰੋ ਵੱਖ-ਵੱਖ ਦਿਖਾਈ ਜਾਂਦੇ, ਜਿਵੇਂ ਪਹਿਲਾਂ ਉਧਰ ਸੋਨਾਲੀਕਾ, ਜੌਂਡੀਅਰ, ਹੁਣ ਦੁਬਾਰੇ ਸੋਨਾਲੀਕਾ ਕੋਲ ਆ ਗਏ।
ਇਹ ਹੈਗਾ ਜੀ ਡੀ ਆਈ ਸੱਠ ਸਿਕੰਦਰ, ਵੀਹ ਮਾਡਲ ਹੈ ਜੀ।
ਠੀਕ ਹੈ, ਡੀ ਆਈ ਸੱਠ ਸਿਕੰਦਰ, ਤੇ ਟਾਇਰ ਜਮਾ ਨਵੇਂ ਲੱਗੇ ਹੋਏ ਮਿੱਤਰੋ, ਮਗਰਲੇ ਟਾਇਰ ਚੈੱਕ ਕਰ ਸਕਦੇ ਹੋ, ਗਰਦੀ ਜੀ ਪਈ ਪਿਆ, ਜੇਕੇ ਦੇ ਟਾਇਰ ਆ ਜਮਾ ਨਵੇਂ, ਤੇ ਕੰਡੀਸ਼ਨ ਪਈ ਆ ਪੂਰੀ ਚੰਗੀ।
ਹਾਂਜੀ,
ਇੰਜਨ ਗੇਅਰ ਦਾ ਕਿਵੇਂ ਚੰਗਾ ਟਰੈਕਟਰ ਜੀ ਪੂਰਾ?
ਜਮਾ ਓਕੇ ਹੈ ਜੀ, ਵੀਹ ਮਾਡਲ ਹੈ ਟਰੈਕਟਰ ਦਾ।
ਠੀਕ ਹੈ, ਵੀਹ ਮਾਡਲ ਆ, ਡਿਮਾਂਡ ਇਹਦੀ ਜੀ?
ਹਾਂਜੀ, ਪੰਜ ਪੰਜ ਪਚਾਨਵੇਂ ਜੀ।
ਤੇ ਜਿਵੇਂ ਵੀਹ ਮਾਡਲ ਆ, ਚੱਲਿਆ ਇਹ ਵੀ ਘੱਟ ਹੀ ਹੋਊ।
ਹਾਂਜੀ, ਇਹਦੀ ਰੀਡਿੰਗ ਦੇਖਣੀ ਪੈਣੀ ਹੈ ਜੀ, ਐਗਜ਼ੈਕਟ ਯਾਦ ਨਹੀਂ ਹੈਗੀ, ਤਕਰੀਬਨ ਦੋ ਹਜ਼ਾਰ ਦੇ ਨੇੜੇ ਤੇੜੇ।
ਠੀਕ ਹੈ, ਦੋ ਹਜ਼ਾਰ ਦੇ ਆਸੇ-ਪਾਸੇ, ਦੋ ਹਜ਼ਾਰ ਦੇ ਆਸੇ-ਪਾਸੇ ਟਰੈਕਟਰ ਚੱਲਿਆ। ਤੇ ਬਾਕੀ ਆਪਣੇ ਕੋਲ ਟਰੈਕਟਰ ਹਰ ਤਰ੍ਹਾਂ ਦੀ ਮਿਲ ਜਾਂਦਾ, ਜਿਵੇਂ ਆਹ ਲਾਈਨ 'ਚ ਖੜੇ ਦੇਖੀ ਨਾ, ਇੰਟਰ ਇੰਡੋ ਫਾਰਮ ਖੜਾ ਜੀ ਤੀਹ ਪਚਵੰਜਾ, ਇਹ ਕਿੰਨਾ ਮਾਡਲ ਆ ਜੀ?
ਹਾਂਜੀ, ਇਹ ਦੋ ਹਜ਼ਾਰ ਇੱਕੀ ਜੀ,
ਠੀਕ ਹੈ, ਇਹ ਕੀ ਮਾਡਲ ਆ? ਤੇ
ਇੱਕੀ ਮਾਡਲ, ਇਹ ਹਰਿਆਣਾ ਨੰਬਰ ਹੈ ਜੀ, ਡਿਮਾਂਡ ਚਾਰ ਪੰਦਰਾਂ ਜੀ।
ਡਿਮਾਂਡ ਚਾਰ ਪੰਦਰਾਂ, ਐਨ ਓ ਸੀ ਮਿਲ ਜੂ।
ਹਾਂਜੀ,
ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਮਿੱਤਰੋ, ਇੰਡੋ ਫਾਰਮ ਪਿਆ ਪੂਰਾ ਫੁੱਲ ਹੀ ਚੰਗਾ। ਤੇ ਇਕੱਲੇ ਵੀਰ ਕੋਲ ਇਹੀ ਟਰੈਕਟਰ ਹੀ ਨਹੀਂ ਹੁੰਦੇ, ਟਰੈਕਟਰ ਵੀਰ ਕੋਲੋਂ ਹਰ ਭਾਂਤੀ ਮਿਲ ਜਾਂਦਾ। ਜਿਵੇਂ ਹੁਣ ਤੁਸੀਂ ਕਹੋਗੇ ਬਵੰਜਾ ਦਾ ਦਿਖਾਤਾ, ਤਰਵੰਜਾ ਦਾ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਲਾ ਕੇ ਆ ਜਿਓ ਇੱਕ ਵਾਰੀ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਅਠੱਤਰ ਅੱਠ ਸੌ ਅਠਾਸੀ ਜੀ, ਤਰੇਹਠ ਤਿੰਨ ਸੌ ਪੈਂਤੀ।
ਅਠੱਤਰ ਅੱਠ ਸੌ ਅਠਾਸੀ ਤਰੇਹਠ ਤਿੰਨ ਸੌ ਪੈਂਤੀ ਬਾਈ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਉੱਤੇ ਵੀ ਆਪਾਂ ਲਾਤਾ।
ਹਾਂਜੀ,
ਇੱਕ ਵਾਰ ਤੁਹਾਡੇ ਨਾਲ ਡਿਟੇਲ ਕਰ ਲਈ ਸਾਂਝੀ। ਇਹ ਹੀ ਹੈ ਇੱਕ ਵਾਰ ਡਿਮਾਂਡ, ਰੇਟ ਮੌਕੇ ਦਾ। ਸੌ ਨੰਬਰ ਤੁਹਾਨੂੰ ਦੱਸਤਾ, ਇੱਕ ਸੌ ਚਾਲੀ ਬਟਾ ਇੱਕ, ਸੌ ਨੰਬਰ ਤੇ ਆ ਜਾਓ, ਗੱਲਬਾਤ ਕਰਕੇ ਕੋਈ ਵੀ ਟਰੈਕਟਰ ਲਿਜਾਣਾ ਮਿੱਤਰੋ ਲਿਜਾ ਸਕਦੇ ਹੋ। ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ, Thank you.
ਠੀਕ ਹੈ ਜੀ, thank you ਵੀਰੇ।